ਲੱਖਦਾਤਾ ਪੀਰ ਜੀ ਦੇ ਕਿੰਨੇ ਨਿਗਾਹੇ ਹਨ? ਕਿੱਥੇ ਕਿੱਥੇ ਮੇਰੇ ਪੀਰ ਦੇ ਦਰਬਾਰ ਬਣੇ ਹੋਏ ਆ? ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਪੀਰ ਸਰਕਾਰ ਦੇ ਨਿਗਾਹੇ ਕਿਹੜੀ ਕਿਹੜੀ ਜਗ੍ਹਾ ਤੇ ਮੌਜੂਦ ਹਨ। Peer Ka Gulam ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ, ਅਸਲਾਮ ਵਾਲੇਕੁਮ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਪੀਰ ਸਰਕਾਰ ਦੇ ਦਰਬਾਰ ਨਿਗਾਹੇ ਕਿਹੜੇ ਕਿਹੜੇ ਸਥਾਨ ਤੇ ਮੌਜੂਦ ਹਨ। ਸੰਗਤ ਜੀ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਓ ਆਪਾਂ ਗੱਲ ਕਰਦੇ ਹਾਂ। ਲੱਖਦਾਤਾ ਲਾਲਾਂ ਵਾਲੇ ਪੀਰ ਜੀ ਦਾ ਪਹਿਲਾ ਨਾਮ ਹਜ਼ਰਤ ਸੈਯਦ ਅਹਿਮਦ ਸੁਲਤਾਨ ਸੀ। ਆਪ ਜੀ ਨੂੰ ਪੀਰ ਸਖੀ ਸਰਵਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮੇਰੇ ਪੀਰ ਨੂੰ ਲੱਖਦਾਤਾ ਵੀ ਕਿਹਾ ਜਾਂਦਾ ਹੈ, ਪੀਰ ਨਿਗਾਹੇ ਵਾਲਾ ਵੀ ਕਿਹਾ ਜਾਂਦਾ ਹੈ, ਪੀਰ ਲਾਲਾਂ ਵਾਲਾ ਵੀ ਕਿਹਾ ਜਾਂਦਾ ਹੈ, ਪੀਰ ਰੋਹੀਆਂ ਵਾਲਾ ਵੀ ਕਿਹਾ ਜਾਂਦਾ ਹੈ। ਕਾਫੀ ਸੰਗਤ ਮੇਰੇ ਪੀਰ ਨੂੰ ਕੱਕੀ ਦੇ ਨਾਮ ਨਾਲ ਵੀ ਪੁਕਾਰਦੀ ਹੈ। ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਮੇਰੀ ਸਰਕਾਰ ਮੇਰੇ ਪੀਰ ਦੇ ਕੁੱਲ ਕਿੰਨੇ ਨਿਗਾਹੇ ਹਨ। ਸੰਗਤ ਜੀ, ਪੀਰ ਲੱਖਦਾਤਾ ਨਿਗਾਹੇ ਵਾਲੇ ਪੀਰ ਦੇ ਕੁੱਲ 4 ਨਿਗਾਹੇ ਹਨ। ਪਹਿਲਾ ਨਿਗਾਹਾ ਹੈ ਡੇਰਾ ਗਾਜ਼ੀ ਖਾਨ, ਮੁਲਤਾਨ, ਪਾਕਿਸਤਾਨ ਦੇ ਵਿੱਚ ਸਥਿਤ ਹੈ। ਦੂਸਰਾ ਨਿਗਾਹਾ ਪਿੰਡ ਬਸੋਲੀ, ਜ਼ਿਲ੍ਹਾ ਊਨਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਹੈ। ਤੀਜਾ ਨਿਗਾਹਾ ਪਿੰਡ ਗੜ੍ਹੀ ਅਜੀਤ ਸਿੰਘ, ਨੇੜੇ ਨਜ਼ਦੀਕ ਔੜ, ਜ਼ਿਲ੍ਹਾ ਨਵਾਂਸ਼ਹਿਰ, ਪੰਜਾਬ ਦੇ ਵਿੱਚ ਸਥਿਤ ਹੈ। ਚੌਥਾ ਨਿਗਾਹਾ ਪਿੰਡ ਲੰਗਿਆਣਾ, ਨਜ਼ਦੀਕ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਪੰਜਾਬ ਦੇ ਵਿੱਚ ਸਥਿਤ ਹੈ। ਮੇਰੇ ਪੀਰ ਸਖੀ ਸਰਵਰ ਨੇ ਆਪਣੇ ਮੁਰੀਦਾਂ ਨੂੰ ਬਚਨ ਦਿੱਤਾ ਸੀ, ਜੋ ਵੀ ਮੇਰੇ ਦਰਬਾਰ ਤੇ ਪੂਰੀ ਸ਼ਰਧਾ ਤੇ ਯਕੀਨ ਨਾਲ, ਵਿਸ਼ਵਾਸ ਦੇ ਨਾਲ ਆਸ ਮੁਰਾਦ ਲੈ ਕੇ ਆਵੇਗਾ, ਉਸ ਦੀ ਹਰ ਮੁਰਾਦ ਪੂਰੀ ਹੋਵੇਗੀ। ਚਾਹੇ ਉਹ ਕਿਸੇ ਵੀ ਮਜ਼ਹਬ, ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਉਸ ਦੀ ਹਰ ਮਨੋਕਾਮਨਾ ਪੂਰਨ ਹੋਵੇਗੀ। ਸੰਗਤ ਜੀ, ਜੇ ਤੁਸੀਂ ਪੀਰ ਲੱਖਦਾਤਾ ਜੀ ਨੂੰ ਮੰਨਦੇ ਹੋ, ਮੈਂ ਦੁਆ ਕਰਦਾ ਹਾਂ ਕਿ ਆਪ ਦੀ ਦਿਲ ਦੀ ਹਰ ਮੁਰਾਦ ਪੂਰੀ ਹੋਵੇ। ਸੰਗਤ ਜੀ, ਜਦੋਂ ਵੀ ਤੁਸੀਂ ਪੀਰ ਦੇ ਦਰਬਾਰ ਤੇ ਜਾਣਾ, ਪੂਰੀ ਸੱਚੀ ਸ਼ਰਧਾ ਦੇ ਨਾਲ ਜਾਣਾ, ਕਿਉਂਕਿ ਮੇਰੇ ਪੀਰ ਦੇ ਦਰਬਾਰ ਤੋਂ ਅਜੇ ਤੱਕ ਕੋਈ ਖਾਲੀ ਨਹੀਂ ਮੁੜਿਆ।
ਸੰਗਤ ਜੀ, ਮੈਂ ਆਸ ਕਰਦਾ ਹਾਂ ਕਿ ਇਹ ਜਾਣਕਾਰੀ ਆਪ ਜੀ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਮੈਂਟ ਦੇ ਵਿੱਚ ਤੁਸੀਂ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾਓ। ਕਿਸੇ ਵੀ ਗੱਲ ਦੀ ਜੇ ਨਾ ਸਮਝ ਲੱਗੇ ਤਾਂ ਦਿੱਤੇ ਹੋਏ ਮੋਬਾਈਲ ਨੰਬਰ ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ, ਅਸੀਂ ਤੁਹਾਡੀ ਹਰ ਗੱਲ ਦਾ ਉੱਤਰ ਦੇਵਾਂਗੇ। ਸੰਗਤ ਜੀ, ਆਪਣੇ ਚੈਨਲ Peer Ka Gulam ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਨਾਲ ਜੋ ਘੰਟੀ ਦਾ ਬਟਨ ਹੈ ਉਸ ਨੂੰ ਦਬਾਓ ਤਾਂ ਕਿ ਆਪਣੀ ਆਉਣ ਵਾਲੀ ਹਰ ਵੀਡੀਓ ਤੁਹਾਨੂੰ ਸਮੇਂ ਤੇ ਮਿਲਦੀ ਰਹੇ। ਸੰਗਤ ਜੀ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਜੈ ਪੀਰਾਂ ਦੀ।